ਠੰਡੇ ਸੁਭਾਅ ਦੀ ਹੋ ਜਾਂ ਬਹੁਤ ਠੰਡੀ ਧੀਰੀ ਹੈ।
ਚਵਾਈ ਚੁਈ ਦੀ ਵੀਰ ਜੀ ਕੋਈ ਭੂਰ ਛਟਾ ਕੋਈ?
ਐ ਬਿਲਕੁਲ ਐ ਓਕੇ। ਐ ਥਣ ਥੁਣ ਆਪਾਂ ਟਿੱਪ ਕੇ ਲਿਆਂਦੇ, ਚਵਾ ਚ ਬਹੁਤ ਵਧੀਆ। ਹਾਂ,
ਆਪਦੀ ਇਹਨਾਂ ਫੁੱਲ ਤਸੱਲੀ ਠੱਠਾ ਸਾਹਿਬ ਕਰਕੇ ਨਹੀਂ ਪਸ਼ੂ ਤੇ ਮਾੜਾ ਕੋਈ।
ਅਗਲਾ ਜਿਹਨੇ ਲੈਣੀ ਆਪਣੀ ਤਸੱਲੀ ਕਰੇ।
ਹਾਂਜੀ ਹਾਂਜੀ, ਜਿਹਨੇ ਖੜਨੀ ਹਨਾ ਭਰਾ
ਹਾਂ, ਆਪਾਂ ਤਸੱਲੀ ਕਰਕੇ ਲਿਆਂਦੀ ਹੈ।
ਬਸ
ਤਸੱਲੀ ਕਰਕੇ ਹੀ ਖੜੇ ਹਨਾ, ਜਿਹਦੇ ਵੀ ਭਰਾ ਨੇ ਖੜਨੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਜੇ ਕੋਈ ਆਨਲਾਈਨ ਮੰਗਾਊਗਾ ਤੇ ਉੱਥੇ ਵੀ ਜਾ ਕੇ ਤਪਾਉਣਗੇ, ਜੇ ਕੋਈ ਇੱਥੇ ਆਊਗਾ ਤੇ ਇੱਥੇ ਤਿਪ ਜੇ।
ਸੀਵਨ ਬਾਰ।
ਬਸ।
ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਗੁਰਜੀਤ ਵੀਰ ਉਹਨਾਂ ਕੋਲ ਆਏ ਹਾਂ ਤੇ ਇਹਨਾਂ ਕੋਲ ਇੱਕ ਬੂਰੀ ਨੀਲੀ ਦੀ ਝੋਟੀ ਉਗਾਊਗਾ, ਤੀਜੇ ਸੂਏ ਸੂਣਾ ਵਾ। ਤੇ ਬਾਕੀ ਵੀਰ ਹੋਣਾ ਨਾਲ ਕਰਦੇ ਹਾਂ ਜੀ ਸਾਰੀ ਗੱਲਬਾਤ, ਡਿਟੇਲ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ?
ਸਾਰੇ ਵੀਰ ਭਰਾਵਾਂ ਵੀਡੀਓ ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ,
ਹੋਰ ਪ੍ਰਤਾਪ ਜੀ, ਕੀ ਹਾਲ ਚਾਲ ਨੇ?
ਹਾਂ, ਚੜ੍ਹਦੀ ਕਲਾ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਕਿਰਪਾ ਹੈ ਜੀ।
ਹਾਂ, ਤੇ ਭਰਾ ਸਾਡਾ ਆਂਦਾ ਵੀਡੀਓ ਪਾਉਣੀ ਮੈਂ ਦੀ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਪਵਾ ਦਿੰਦੇ ਆ, ਇਹ ਕਿਹੜੀ ਗੱਲ ਆ।
ਬਿਲਕੁਲ ਬਿਲਕੁਲ ਜੀ।
ਮੈਂ ਨਗੀਨਾ ਵਿਖਾਉਣ ਹੀ ਵਾਲਾ ਲੋਕਾਂ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਕਰੀਏ ਵੀਰ ਜੀ ਜਾਣਕਾਰੀ ਸਾਂਝੀ।
ਹਾਂਜੀ ਹਾਂਜੀ ਵੀਰ ਜੀ,
ਇਹ ਵੀਰ ਜੀ ਕਿ ਕਿੰਨਵੇਂ ਸੂਏ ਆ ਗਈ ਜੋ?
ਇਹ ਵੀਰ ਜੀ ਤੀਜਾ ਸੂਆ ਸੂੰਦੀ ਜੇ ਐਰਕੀ।
ਤੀਜਾ ਸੂਆ ਸੂਣਾ ਹਨਾ,
ਹਾਂਜੀ, ਬੂਰੀ ਨੀਲੀ ਰਾਵੀ ਦੀ।
ਬੂਰੀ ਆ ਗਈ ਨੀਲੀ ਰਾਵੀ ਚ ਹਨਾ।
ਹਾਂਜੀ ਹਾਂਜੀ, ਤੇ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਜਿਹੜਾ ਇਹਦਾ ਮਗਰਲਾ।
ਤੇ ਕਿੰਨ ਮਗਰਲਾ ਹਨਾ ਚੌਦਾਂ ਕਿਲੋ ਦਾ ਰਿਕਾਰਡ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਦੋ ਦਿਨ ਲੈ ਜੇ, ਤਿੰਨ ਲੈ ਜੇ, ਇੰਨੇ ਕੀ ਬਸ।
ਤੇ ਕਿੰਨੇ ਕੁ ਦਿਨ ਤੋਂ ਲੈ ਜੂ ਵੀਰ ਜੀ?
ਰਾਤ ਨੂੰ ਭਾਵੇਂ ਸੂਪੇ, ਡੰਗਰ ਦਾ ਕੋਈ ਤੁਹਾਨੂੰ ਪਤਾ ਨਹੀਂ ਹੁੰਦਾ, ਭੇਦ ਨਹੀਂ ਕੋਈ।
ਹਾਂਜੀ,
ਭਾਵੇਂ ਅੱਜ ਹੀ ਰਾਤ ਨੂੰ ਸੂਪੇ, ਭਾਵੇਂ ਦੋ ਦਿਨ ਕੱਢ ਹੀ ਸਕਦੀ ਜੇ।
ਬਿਲਕੁਲ ਬਿਲਕੁਲ ਵੀਰ ਜੀ।
ਬਾਕੀ ਠੱਠਾ ਸਾਹਿਬ ਅੱਖ ਵਿਖਾ, ਵੇਖ ਕਿੱਡੀ ਬਿੱਲੀ ਕਬਰਿਆ ਬੁਲਬੁਲ।
ਹਾਂਜੀ ਹਾਂਜੀ, ਬਿੱਲੀ ਮਣਕਣੀ ਅੱਖ,
ਬਿੱਲੀ ਮਟਕੀ ਹਨਾ।
ਹਾਂ, ਇਹੋ ਜੀ ਮੈਂ ਦੇ ਬੱਚੇ ਲੈਣ ਤੇ ਲੈ ਕੇ ਜੇ ਬੱਚਾ ਚੰਗਾ ਪਾ ਜਾਂਦੇ ਡੰਗਰ ਚੰਗਾ ਨਹੀਂ।
ਬੱਚੇ ਬਹੁਤ ਵਧੀਆ। ਪਿੱਛੇ ਵੀ ਬੂਰੀ ਕੱਟੀ ਇਹਦੀ ਬੜੀ ਸੋਹਣੀ ਆਪਾਂ ਵੇਖੀ ਆ, ਤੇ ਬੱਚੇ ਬੂਰੇ ਪਾਉਂਦੀ ਆ।
ਹਾਂਜੀ ਹਾਂਜੀ। ਤੇ ਕਰਾਈਏ ਹਾਂ ਚੈੱਕ ਭਰਾਵਾਂ ਨੂੰ ਖੋਲ ਕੇ ਕਰੀ।
ਹਾਂਜੀ ਹਾਂਜੀ, ਖੋਲਦੇ ਨੇ। ਸ਼ਹਿਨਸ਼ਾਹ ਬੁੱਲ ਦਾ ਟੀਕਾ ਭਰਿਆ ਜੇ ਇਹਨੂੰ।
ਅੱਛਾ।
ਹਾਂਜੀ ਹਾਂਜੀ,
ਬਾਕੀ ਡੰਗਰ ਪੱਠਾ ਡੱਕਾ ਹੀ ਨਹੀਂ ਤੂੜੀ ਤੰਨ ਤੇ ਵੇ, ਤੁਹਾਨੂੰ ਪਤਾ ਬੂਥਾ ਮਾਰ ਕੇ ਕਦੀ ਆਉਣ ਨੂੰ ਤੂੜੀ ਜੀ ਭਜਾਈ ਫਿਰਦੇ, ਕਦੀ ਆਉਣ ਨੂੰ ਢਿੱਡ ਭਰਿਆ ਹੋਵੇ ਤੇ ਡੰਗਰ ਚੰਗਾ ਜਾਂਦਾ।
ਹੂੰ, ਤਿਲਾਂ ਵਾਲੀ ਬੂਰੀ ਆ ਗਈ ਹਨਾ।
ਹਾਂਜੀ,
ਮੋੜ ਲਈ।
ਹਾਂਜੀ, ਮੋੜ ਦੇ ਵਿੱਚ
ਸਾਰੀਆਂ ਨੀਲੀ ਦੀਆਂ ਪ੍ਰੋਪਰ ਨਿਸ਼ਾਨੀਆਂ ਪੂਰੀਆਂ।
ਪ੍ਰੋਪਰ। ਹਾਂਜੀ ਹਾਂਜੀ, ਪ੍ਰੋਪਰ ਨੀਲੀ ਦੀ ਮਾਰਕਿੰਗ ਹੈ ਸਾਰੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਕੋਈ ਸ਼ੱਕ ਨਹੀਂ। ਵੱਡੇ ਪੱਲੇ ਵਾਲੀ ਹੈ ਝੋਟੀ ਵੀ।
ਜਿਹੜਾ ਵਿਖਾ ਦੇ ਇੱਕ ਵਾਰੀ ਮਾੜਾ ਜਿਹਾ ਫੇਰ।
ਬਿਲਕੁਲ ਬਿਲਕੁਲ, ਕੋਈ ਨਹੀਂ ਵਿਖਾਉਣੇ ਵੀਰ ਜੀ ਚਿਹਰਾ।
ਚਿਹਰਾ ਵਿਖਾਓ ਜੀ। ਲਓ ਜੀ।
ਬਿੱਲੀ ਮਟਕੀ ਅੱਖ ਨਾ ਪ੍ਰਤਾਪ ਜੀ।
ਪੂਰੀ ਪੂਰੀ ਬਿੱਲੀ ਮੜਕੀ ਅੱਖ, ਥੋੜਾ ਜਿਹਾ ਟੇਢਾ ਘੱਟ ਘੱਟ ਆ,
ਹਾਂਜੀ,
ਹਾਂਜੀ,
ਘੱਟ ਦੀ ਨੀ ਕੋਈ ਵੀ ਗੱਲ, ਬੱਚਾ ਚੰਗਾ ਪਾ ਜਾਂਦੀਆਂ ਮਈਆਂ।
ਬੱਚਾ ਚੰਗਾ ਪਾ ਜਾਂਦੀ।
ਬਿਲਕੁਲ ਬਿਲਕੁਲ
ਹਾਂ, ਠੰਡੇ ਸੁਭਾਅ ਦੀ ਹੋ ਜਾਂ ਬਹੁਤ ਠੰਡੀ ਧੀਰੀ ਹੈ।
ਚਵਾਈ ਚੁਈ ਦੀ ਵੀਰ ਜੀ ਕੋਈ ਭੂਰ ਛਟਾ ਕੋਈ?
ਐ ਬਿਲਕੁਲ ਐ ਓਕੇ। ਐ ਥਣ ਥੁਣ ਆਪਾਂ ਟਿੱਪ ਕੇ ਲਿਆਂਦੇ, ਚਵਾ ਚੂ ਬਹੁਤ ਵਧੀਆ। ਹਾਂ,
ਆਪਦੀ ਇਹਨਾਂ ਫੁੱਲ ਤਸੱਲੀ ਠੱਠਾ ਸਾਹਿਬ ਕਰਕੇ ਖੜੀ, ਪਸ਼ੂ ਤੇ ਮਾੜਾ ਨਹੀਂ।
ਅਗਲਾ ਜਿਹਨੇ ਲੈਣੀ ਆਪਣੀ ਤਸੱਲੀ ਕਰੇ।
ਹਾਂਜੀ ਹਾਂਜੀ, ਜਿਹਨੇ ਖੜਨੀ ਆ ਨਾ ਭਰਾ
ਹਾਂ, ਆਪਾਂ ਤਸੱਲੀ ਕਰਕੇ ਲਿਆਂਦੀ ਹੈ।
ਬਸ
ਤਸੱਲੀ ਕਰਕੇ ਹੀ ਖੜੇ ਹਨਾ, ਜਿਹਦੇ ਵੀ ਭਰਾ ਨੇ ਖੜਨੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਜੇ ਕੋਈ ਆਨਲਾਈਨ ਮੰਗਾਊਗਾ ਤੇ ਉੱਥੇ ਵੀ ਜਾ ਕੇ ਤਪਾਉਣਗੇ, ਜੇ ਕੋਈ ਇੱਥੇ ਆਊਗਾ ਤੇ ਇੱਥੇ ਤਿਪ ਜੇ।
ਸੀਵਨ ਬਾਰੇ ਵੀਰ ਜੀ, ਤੁਸੀਂ ਸੀਵਨ ਬਾਰੇ
ਬਸ ਬਸ ਆਪਣੀ।
ਹਾਂ,
ਦੱਸਣ ਦਾ ਸੀ
ਹਾਂਜੀ, ਸ਼ਹਿਨਸ਼ਾਹ ਬੁੱਲਦਾ ਸੀ ਮੰਜੇ।
ਸ਼ਹਿਨਸ਼ਾਹ ਹਨਾ?
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਕੀ ਮੁੱਲ ਮੱਲ ਕਰਦੇ ਆਪਾਂ?
ਇਹ ਤਾਂ ਡੇਢ ਡੇਢ ਹੀ ਕਰੀ ਜਾਂਦੀ ਆ, ਆਪਾਂ ਜਾਇਜ਼ ਕਰ ਲੈਨੇ ਆ।
ਹਾਂਜੀ, ਨਹੀਂ ਜਾਇਜ਼ ਕਰੀਏ ਆਪਾਂ ਨਾ, ਆਪਾਂ ਡੇਢ ਨਾ ਕਰੀਏ, ਆਪਾਂ ਜਾਇਜ਼ ਕਰੀਏ ਹਨਾ।
ਪਰ ਆਪਾਂ ਡੇਢ ਨਾ ਨਾ ਕਰੀਏ, ਤੂੰ ਕੀਤਾ ਇਹਨੂੰ ਕਰੀ ਜਾਂਦੇ ਹੁਣ।
ਆਪਾਂ ਜਾਇਜ਼ ਜਾਇਜ਼ ਕਰ ਲੈਨੇ ਆ, ਇੱਕ ਪੰਜੀ ਕਰ ਲਈਏ ਵੀਰ ਜੀ,
ਹਾਂਜੀ, ਤੇ ਕੋਈ ਮਾਨ ਤਾਨ ਛੋਟ ਛੱਪਾ?
ਕੋਈ ਨਹੀਂ।
ਮਾਨਤਾ ਹੁਣ ਵੀਰ ਕਰਦੇ, ਦੱਸ ਵੀਰ ਕਿੰਨੇ ਦੇ ਦੇਣੀ?
ਇਹ ਇਹ ਪ੍ਰਤਾਪ ਨੂੰ ਜ਼ਿੰਮੇਵਾਰੀ ਦਿੱਤੀ ਆ, ਇਹ
ਹਾਂਜੀ,
ਨਹੀਂ ਭਰਾ
ਜਿੱਥੇ ਆਖ ਦੂ
ਇਹ ਹੁਣ ਜਿੱਥੇ ਭਰਾ ਦੱਸ ਦੂਗਾ।
ਵਾ।
ਨਹੀਂ ਨਹੀਂ ਕੋਈ ਨਹੀਂ, ਤੇ ਤੂੰ ਵੀ ਭਰਾ ਹੀ ਆ ਕਿ
ਹਾਂ,
ਇੱਕ ਪੰਜੀ ਮੁੱਲ ਕਰਦੇ ਆ, ਬਾਕੀ ਪ੍ਰਤਾਪ ਦੱਸ ਦਿੰਦਾ,
ਇੱਕ ਬਾਈ ਦੀ ਦੇ ਦੇਣਗੇ, ਆਏਗਾ ਇਹਦਾ ਮਾਨ ਤਾਨ ਹੋ ਜਾਊਗਾ ਇੱਕ ਬਾਈ ਦੇ
ਇੱਕ ਬਾਈ ਦੀ।
ਥੋੜਾ ਬਹੁਤਾ ਮਾਨਤਾ ਹੋ ਜੂ।
ਵਿੱਚੋਂ, ਬਾਕੀ ਮੈਂ ਚ ਕੋਈ ਸ਼ੱਕ ਨਹੀਂਗਾ। ਇਹ ਅੱਜ ਕੱਲ੍ਹ ਠੱਠਾ ਸਾਹਿਬ ਲੋਕ ਕਾਲੀਆਂ ਮਈਆਂ ਦੇ ਮੁੱਲ ਫਾਲਤੂ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ।
ਇਹ ਬਰੀਡ ਵਾਲੀ ਮਹੀਂ ਆ,
ਹਾਂਜੀ,
ਬਰੀਡ ਵਾਲੀ ਮੈਂ ਜੀ,
ਬਰੀਡ ਵਾਲੀ ਮਹੀਂ ਦਾ ਮੁੱਲ ਵੀ ਚਲੋ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ
ਇਹ ਪਤਲੀ ਕਮਾਈ ਲੈਣਗੇ, ਮੋਟੀ ਕਮਾਈ ਨਹੀਂ ਲੈਂਦੇ, ਇਹ
ਬਿਲਕੁਲ ਬਿਲਕੁਲ।
ਨਾਲੇ ਛੋਟੀ ਵੀ ਵੱਡੀ ਆ।
ਗੱਲ ਹੋਊਗੀ।
ਹਾਂਜੀ
ਨਾਲੇ ਮੈਂ ਵੀ ਫੁੱਲ ਵੱਡੀ ਆ, ਦੁੱਧ ਵਾਲੀ ਆ ਮੈਂ,
ਹਾਂਜੀ ਹਾਂਜੀ
ਫੁੱਲ ਵੱਡੀ।
ਕੋਈ ਗੱਲ ਨਹੀਂ ਕਰਨ ਵਾਲੀ ਹੈਗੀ। ਬਾਕੀ ਚਿਹਰਾ ਵਿਖਾ ਦਿਓ ਤੁਸੀਂ ਭਰਾਵਾਂ ਨੂੰ।
ਤਕੜੀ ਥਾਂ ਚੱਡਾ ਵਿਖਾ ਦਿਓ ਪਿੱਛੇ।
ਚਿਹਰਾ ਚੂਰਾ ਵਿਖਾ ਦਿਓ ਇੱਕ ਵਾਰੀ, ਪਿੱਛੋਂ ਵਿਖਾ ਦਿਓ।
ਹਾਂਜੀ ਹਾਂਜੀ,
ਆ ਕੀ ਜਗਾੜ ਬਣਾਈ ਫਿਰਨ ਡਈ ਆ ਇਹ।
ਬਿਲਕੁਲ ਬਿਲਕੁਲ ਵੀਰ ਜੀ। ਫਾੜੀ ਵਾਲਾ ਆ ਗਿਆ ਨਾ ਚੱਡਾ।
ਹਾਂਜੀ ਹਾਂਜੀ ਹਾਂਜੀ, ਥਣ ਥੁਣ ਬੜਾ ਸਪੈਸ਼ਲ ਲੱਗਾ ਵੀਰ ਜੀ।
ਹਾਂਜੀ ਹਾਂਜੀ,
ਚੌਂ ਪੈਰਾਂ ਦੇ ਉੱਤੇ ਵੇਲਾ ਠੱਠਾ ਸਾਹਿਬ ਜਰਾਬਾਂ ਚੜੀਆਂ, ਜਰਾਬਾਂ ਛੱਡ ਕੇ ਮੈਂ ਨਾ ਪੂਰਾ ਹੀ ਕੰਮ ਫਿੱਟ ਕਰਾਈ ਫਿਰਦੀ ਆ।
ਪੂਰੀ ਮਾਰਕਿੰਗ ਪ੍ਰੋਪਰ ਆ ਵੀਰ ਜੀ।
ਤੇ ਇਹ ਗੱਲ
ਹਾਂਜੀ ਹਾਂਜੀ, ਕਢਾ ਦਿਓ ਕਢਾ ਦਿਓ, ਕੋਈ ਗੱਲ ਨਹੀਂ।
ਕਢਾ ਦਈਏ ਗੇੜਾ ਮਾੜਾ ਜਿਹਾ?
ਜਿਹੜੇ ਭਾਵੇਂ ਇੱਕ ਦੇ ਦੋ ਕਢਾ ਲਾ, ਕੋਈ ਗੱਲ ਨਹੀਂ।
ਆ ਜਾ ਆ ਜਾ। ਲਓ ਜੀ
ਤੇ ਵੀਰ ਜੀ ਕਿੰਨਾ ਆਪਾਂ ਮੁੱਲ ਕੀਤਾ ਸੀ ਦੁਬਾਰਾ ਇੱਕ ਵਾਰੀ?
ਵੀਰ ਜੀ, ਇੱਕ ਪੰਜੀ ਕੀਤਾ ਜੇ ਤੇ ਛੋੜ ਛੱਬਾ ਕਰਕੇ ਇੱਕ ਬਾਈ ਦੀ ਦੇ ਦਾਂਗੇ, ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂਜੀ, ਇੱਕ ਬਾਈ ਦੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਕੀ ਆਪਣਾ ਐਡਰੈਸ ਪ੍ਰੋਪਰ ਸਾਰਾ ਤੇ?
ਐਡਰੈਸ ਆਪਣਾ ਨਾਂ ਗੁਰਜੀਤ ਸਿੰਘ, ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ, ਨੰਬਰ ਛਿਆਨਵੇਂ ਪੰਜ ਛਿਆਸੀ ਚੁਤਾਲੀ ਹਜ਼ਾਰ, ਇੱਕ ਨੰਬਰ ਹੋਰ ਆ ਅਠਾਨਵੇਂ ਜ਼ੀਰੋ ਛਿਹੱਤਰ ਅਠਾਸੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਭਰਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਸ਼ੇਅਰ ਤੇ ਕਮੈਂਟ ਤੇ ਲਾਇਕ ਤਗੜੇ ਹੋ ਕੇ ਭਰਾਵੋ ਕਰਿਆ ਕਰੋ, ਇਹ ਬੇਨਤੀ ਤੁਹਾਡਾ ਭਰਾ
ਤਗੜੇ ਹੋ ਕੇ ਖਿੱਚੀ ਆਓ ਕੰਮ
ਆਹ
ਕਰਦਾ ਕਰਦੇ ਰਵਾਂਗੇ।
ਤੇ, ਵੀਡੀਓ ਤੁਹਾਨੂੰ ਪਹੁੰਚੀ ਜਾਣ।
ਸ਼ੇਅਰ ਤੋਂ ਚੇਤਾ ਨਾ ਭੁੱਲਿਆ ਕਰੋ ਭਰਾਵੋ, ਇੰਨੀ ਕੁ ਬੇਨਤੀ ਆ। ਹਾਂ।
ਠੀਕ ਹੈ ਪ੍ਰਤਾਪ ਜੀ, ਠੀਕ ਹੈ ਭਰਾ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਵੀਰ ਜੀ, ਸਤਿ ਸ਼੍ਰੀ ਅਕਾਲ।